ਤਾਂ ਸਟਰਗਲਸ ਤੋੜਦੀਆਂ ਵੀ ਹੈ, ਜਿਹੜੇ ਚੈਲੰਜਸ ਆਉਂਦੇ ਆ ਉਹ ਤੁਹਾਨੂੰ ਬਹੁਤ ਵਾਰੀ ਸਾਡੇ ਨਾਲ ਇਹ ਵਾਪਰ ਰਿਹਾ ਹੁੰਦਾ ਹੈ ਕਿ ਅਸੀਂ ਇੰਟਰਵਿਊ ਕਰ ਰਹੇ ਹਾਂ, ਪਰ ਪਿੱਛੇ ਬਹੁਤ ਕੁਝ ਤੁਹਾਡੀ ਜ਼ਿੰਦਗੀ 'ਚ ਵਾਪਰ ਰਿਹਾ ਜੋ ਤੁਹਾਨੂੰ ਅੰਦਰੋਂ ਡਿਸਟਰਬ ਕਰਕੇ ਰੱਖਦਾ ਹੈ। ਪਰ ਤੁਹਾਨੂੰ ਔਨ ਕੈਮਰਾ ਤਾਂ ਦੁਨੀਆ ਅੱਗੇ ਉਦਾਂ ਹੀ ਬੈਠਣਾ ਪੈਂਦਾ ਕਿ ਲੋਕ ਤੁਹਾਨੂੰ ਇਸ ਤਰ੍ਹਾਂ ਦੇਖ ਰਹੇ ਆ। ਕੀ ਉਹ ਚੀਜ਼ਾਂ ਤੁਹਾਨੂੰ ਤੰਗ ਕਰਦੀਆਂ ਜਾਂ ਆਰਟਿਸਟ ਦੇ ਨਾਲ ਨਾਲ ਪਰਸਨਲੀ ਜਾਂ ਇੰਟਰਨਲੀ ਉਵੇਂ ਬੰਦਾ ਮੈਚੁਰ ਹੁੰਦਾ ਜਾਂਦਾ?
ਵੇਖੋ, ਆਰਟਿਸਟ ਹੈ, ਵੱਟਾ ਥੋੜੀ ਹੈ। ਫਰਕ ਤਾਂ ਪੈਂਦਾ, ਇਨਸਾਨ ਹੀ ਹੈ, ਉਹੀ ਖੂਨ ਮਾਸ ਦਾ ਬਣਿਆ, ਉਹੀ ਇਮੋਸ਼ਨਸ ਨੇ ਉਹਦੇ 'ਚ। ਸੋ ਚੀਜ਼ਾਂ ਤੇ ਹੈ, ਬਟ ਹਾਂ, ਵਕਤ ਤੁਹਾਨੂੰ ਸਟਰੋਂਗ ਕਰ ਦਿੰਦਾ, ਵਕਤ ਤੁਹਾਨੂੰ ਸਿਖਾ ਦਿੰਦਾ ਕੁਝ ਚੀਜ਼ਾਂ, ਵਿਚ is good. ਇਹਨੂੰ ਹੀ ਗਰੋਥ ਕਹਿੰਦੇ ਆ। ਸੋ ਜੇ ਤੁਹਾਡੇ ਤੇ ਮਾੜਾ ਵੇਲਾ ਆਏਗਾ ਨਹੀਂ ਜਾਂ ਜੇ ਤੁਸੀਂ ਇਹ ਬੈਲੈਂਸ ਸਿੱਖੋਗੇ ਨਹੀਂ, ਤੇ ਕੀ ਵੱਡੇ ਇਨਸਾਨ ਬਣੋਗੇ? ਕਦੀ ਕੋਈ ਵੱਡਾ ਇਨਸਾਨ ਵੇਖਿਆ ਬਿਨਾਂ ਮੁਸੀਬਤਾਂ ਤੋਂ? ਬਸ ਹਾਂ, ਸਾਡੇ ਲਈ ਇਹ ਪ੍ਰੋਬਲਮ ਹੈ ਵੀ ਜਿਵੇਂ ਕੋਈ ਬੈਂਕਰ ਹੈ, for example, they have to go to bank, ਤੇ ਉਹ ਠੀਕ ਹੈ, ਚਾਰ ਜਿਹੜੇ ਉਹਨਾਂ ਦੇ